ਜਦੋਂ ਬਹੁ ਗਿਣਤੀ 'ਚ ਹਿੰਦੀ ਹੋਣਗੇ, ਉਹ ਕਹਿਣਗੇ ਇੱਥੇ ਜਿਹੜੀ ਪਹਿਲੀ ਭਾਸ਼ਾ ਉਹ ਵੀ ਹਿੰਦੀ ਹੋਣੀ ਚਾਹੀਦੀ ਹੈ। ਜਥੇਬੰਦੀਆਂ ਦੇ ਆਗੂ ਹੈਗੇ ਨੇ, ਮੇਰਾ ਸਵਾਲ ਹੈ ਉਹਨਾਂ ਨੂੰ ਕਿ ਭਾਈ, ਆਪਣੀ ਹੋਂਦ ਨੂੰ ਬਚਾਉਣਾ, ਆਪਣੀ ਹੋਂਦ ਨੂੰ ਬਚਾਉਣ ਲਈ ਮੰਗ ਕਰਨਾ ਕੋਈ ਗੁਨਾਹ ਹੈ? ਇੱਕ ਕਰੋੜ ਦੀ ਆਬਾਦੀ ਹੋ ਚੱਲੀ ਇੱਥੇ ਪ੍ਰਵਾਸੀਆਂ ਦੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਪੂਰੇ ਪੰਜਾਬ 'ਚ ਬਾਰਾਂ ਲੱਖ ਦੀ ਆਬਾਦੀ ਸੀ, ਅੱਜ ਇਕੱਲੇ ਲੁਧਿਆਣੇ 'ਚ ਦਸ ਲੱਖ ਦੀ ਹੈ। ਤੇ ਫਿਰ ਇੱਕ ਕਰੋੜ ਦੀ ਆਬਾਦੀ। ਇੱਥੋਂ ਹੁਣੇ ਹੀ ਇੱਕ ਵੀਰ ਕਹਿ ਕੇ ਗਿਆ ਸਾਡਾ, ਉਹ ਕਹਿੰਦਾ ਇਹਨਾਂ ਦੇ ਅੱਠ ਅੱਠ ਬੱਚੇ ਨੇ। ਫਿਰ ਆਉਣ ਵਾਲਾ ਸਮਾਂ ਕੀ ਹੋਏਗਾ? ਇੱਕ ਕਰੋੜ ਦੀ ਜਗ੍ਹਾ ਅੱਠ ਕਰੋੜ ਹੋਏਗਾ ਤੇ ਤੁਹਾਡੀ ਤੁਸੀਂ ਮਿਨੋਰਟੀ ਚਾਹੋਗੇ ਤੇ ਤੁਹਾਡੀ ਆਬਾਦੀ ਹੋਏਗੀ ਦੋ ਕਰੋੜ। ਬਿਜ਼ਨਸ ਨਹੀਂ, ਖੇਤੀ ਨਹੀਂ ਦੇਖਣੀ, ਇਹ ਦੇਖਣਾ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣਾ ਕਿ ਨਹੀਂ ਬਚਾਉਣਾ। ਅੱਜ ਖਤਰਾ ਹੈ ਪੰਜਾਬ ਦੀ ਹੋਂਦ ਨੂੰ, ਅੱਜ ਬਚਾਉਣ ਦੀ ਲੋੜ ਹੈ।